Punjabi cook spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਘਿਆ ਕੱਦੂ ਦੀ ਹੈਲਦੀ ਰੈਸਪੀ, ਜਿਸ ਨੂੰ ਕਿ ਆਪਾਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ ਸਭ ਤੋਂ ਪਹਿਲਾਂ ਕੁੱਕਰ ਵਿੱਚ ਦੇਸੀ ਘਿਓ ਨੂੰ ਐਡ ਕਰਨ ਜਾ ਰਹੀ ਹਾਂ। ਘਿਆ ਕੱਦੂ ਦੀ ਸਬਜ਼ੀ ਨੂੰ ਮੈਂ ਦੇਸੀ ਘਿਓ ਵਿੱਚ ਬਣਾ ਰਹੀ ਹਾਂ। ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ। ਇੱਥੇ ਮੈਂ 3 ਤੋਂ 4 ਵੱਡੇ ਚਮਚ ਦੇਸੀ ਘਿਓ ਦੇ ਐਡ ਕਰ ਲਏ ਹਨ। ਘਿਓ ਹੁਣ ਸਾਡਾ ਗਰਮ ਹੋ ਚੁੱਕਾ ਹੈ। ਇਸ ਤੋਂ ਬਾਅਦ ਹੁਣ ਮੈਂ 1 ਚਮਚ ਇੱਥੇ ਜੀਰੇ ਦਾ ਐਡ ਕਰ ਦਿੱਤਾ ਹੈ ਤੇ ਇਸ ਤੋਂ ਬਾਅਦ ਹੁਣ ਮੈਂ ਥੋੜ੍ਹੀ ਜਿਹੀ ਹਿੰਗ ਨੂੰ ਵੀ ਐਡ ਕਰ ਦੇਣਾ ਹੈ। 1 ਪਿੰਚ ਹਿੰਗ ਦਾ ਮੈਂ ਇੱਥੇ ਲੈ ਲਿਆ ਹੈ। ਜੀਰੇ ਤੇ ਹਿੰਗ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਹੁਣ ਦੋਨੋਂ ਚੀਜ਼ਾਂ ਸਾਡੀਆਂ ਇੱਥੇ ਫਰਾਈ ਹੋ ਚੁੱਕੀਆਂ ਹਨ। ਇਸ ਤੋਂ ਬਾਅਦ ਹੁਣ ਆਪਾਂ ਪਿਆਜ਼ਾਂ ਨੂੰ ਐਡ ਕਰ ਦਿੰਦੇ ਹਾਂ। ਇੱਥੇ ਮੈਂ 2 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਾਰੀਕ ਬਾਰੀਕ ਕੱਟ ਕੇ ਐਡ ਕਰ ਦਿੱਤਾ ਹੈ ਤੇ ਇਸ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ। ਜਦ ਤੱਕ ਪਿਆਜ਼ ਸਾਡੇ ਫਰਾਈ ਹੋ ਰਹੇ ਹਨ, ਤੁਸੀਂ ਮੇਰੇ ਚੈਨਲ Punjabi Cook Spot ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਪਿਆਜ਼ ਵੀ ਸਾਡੇ ਫਰਾਈ ਹੋ ਚੁੱਕੇ ਹਨ। ਇਸ ਤੋਂ ਬਾਅਦ ਮੈਂ ਅਦਰਕ, ਲਸਣ ਤੇ ਹਰੀ ਮਿਰਚ ਦੇ ਕੁੱਟੇ ਹੋਏ ਪੇਸਟ ਨੂੰ ਮੈਂ ਐਡ ਕਰ ਦਿੱਤਾ ਹੈ ਤੇ ਇਹਨਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਦੋਨੋਂ ਚੀਜ਼ਾਂ ਸਾਡੀਆਂ ਫਰਾਈ ਹੋ ਚੁੱਕੀਆਂ ਹਨ। ਇਸ ਤੋਂ ਬਾਅਦ ਹੁਣ ਆਪਾਂ 2 ਮੀਡੀਅਮ ਸਾਈਜ਼ ਦੀ ਟਮਾਟਰ ਦੀ ਪਿਊਰੀ ਨੂੰ ਮੈਂ ਇੱਥੇ ਐਡ ਕਰ ਦਿੱਤਾ ਹੈ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਪਕਾ ਲੈਂਦੇ ਹਾਂ। ਜੇ ਇੱਥੇ ਤੱਕ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਹੁਣ ਆਪਾਂ ਮਸਾਲੇ ਨੂੰ ਐਡ ਕਰ ਦਿੰਦੇ ਹਾਂ। ਸਵਾਦ ਅਨੁਸਾਰ ਇੱਥੇ ਮੈਂ ਨਮਕ ਨੂੰ ਐਡ ਕਰ ਦਿੱਤਾ ਹੈ ਤੇ ਅੱਧਾ ਚਮਚ ਇੱਥੇ ਮੈਂ ਦੇਗੀ ਮਿਰਚ ਦਾ ਲੈ ਰਹੀ ਹਾਂ। ਅੱਧਾ ਚਮਚ ਹੀ ਇੱਥੇ ਮੈਂ ਹਲਦੀ ਪਾਊਡਰ ਦਾ ਐਡ ਕਰ ਦਿੱਤਾ ਹੈ ਤੇ ਅੱਧਾ ਚਮਚ ਸੁੱਕੇ ਧਨੀਏ ਦਾ ਇੱਥੇ ਮੈਂ ਲੈ ਲਿੱਤਾ ਹੈ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਪਕਾ ਲੈਂਦੇ ਹਾਂ। ਇਸ ਤੋਂ ਬਾਅਦ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਇੱਥੇ 2 ਤੋਂ 3 ਚਮਚ ਲਗਭਗ ਐਡ ਕਰ ਦਿੱਤਾ ਹੈ, ਤਾਂ ਕਿ ਸਾਡੇ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਣ ਤੇ ਵਧੀਆ ਸਾਡਾ ਤੜਕਾ ਬਣ ਕੇ ਇੱਥੇ ਤਿਆਰ ਹੋ ਜਾਵੇ। ਹੁਣ ਆਪਾਂ ਇਸ ਤੜਕੇ ਨੂੰ ਢੱਕ ਕੇ 2 ਤੋਂ 3 ਮਿੰਟ ਲਈ ਪਕਾ ਲੈਂਦੇ ਹਾਂ। ਜਿੰਨਾ ਵਧੀਆ ਸਾਡਾ ਤੜਕਾ ਬਣ ਕੇ ਤਿਆਰ ਹੋਏਗਾ, ਓਨੀ ਹੀ ਵਧੀਆ ਸਾਡੀ ਸਬਜ਼ੀ ਬਣ ਕੇ ਇੱਥੇ ਤਿਆਰ ਹੋਵੇਗੀ। ਹੁਣ ਆਪਾਂ 2 ਤੋਂ 3 ਮਿੰਟ ਹੋ ਚੁੱਕੇ ਹਨ, ਤੜਕੇ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਇੱਥੇ ਤੜਕਾ ਭੁੱਜ ਕੇ ਤਿਆਰ ਹੋ ਚੁੱਕਾ ਹੈ। ਘਿਓ ਵੀ ਛੋੜ ਦਿੱਤਾ ਹੈ। ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ ਇੱਕ ਵਾਰੀ ਫਿਰ ਤੋਂ ਪਕਾ ਲੈਂਦੇ ਹਾਂ। 500 ਗ੍ਰਾਮ ਘੀਏ ਨੂੰ ਵੀ ਮੈਂ ਕੱਟ ਛਿਲ ਕੇ ਧੋ ਕੇ ਲੈ ਲਿਆ ਹੈ। ਮੋਟੇ-ਮੋਟੇ ਪੀਸਾਂ ਵਿੱਚ ਮੈਂ ਘੀਏ ਨੂੰ ਇੱਥੇ ਕੱਟ ਲਿਆ ਹੈ ਤੇ ਚੰਗੀ ਤਰ੍ਹਾਂ ਧੋ ਵੀ ਲਿਆ ਸੀ। ਹੁਣ ਮੈਂ ਇਸ ਨੂੰ ਤੜਕੇ ਵਿੱਚ ਪਾ ਦਿੱਤਾ ਹੈ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਹੁਣ ਆਪਾਂ ਤੜਕੇ ਵਿੱਚ ਹਿਲਾ ਕੇ ਪਕਾ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਰਿਝਾ ਲੈਂਦੇ ਹਾਂ। ਜਿੰਨਾ ਵਧੀਆ ਸਾਡਾ ਘੀਆ ਇੱਥੇ ਥੋੜ੍ਹਾ ਜਿਹਾ ਭੁੱਜ ਜਾਏਗਾ, ਉਨੀ ਹੀ ਸਬਜ਼ੀ ਸਾਡੀ ਟੇਸਟੀ ਬਣੇਗੀ। ਸਾਰਾ ਫਲੇਵਰ ਘੀਏ ਦੇ ਵਿੱਚ ਆ ਜਾਵੇਗਾ। ਇਸ ਨੂੰ ਵੀ ਹੁਣ ਆਪਾਂ 2 ਤੋਂ 3 ਮਿੰਟ ਲਈ ਤੜਕੇ ਵਿੱਚ ਚੰਗੀ ਤਰ੍ਹਾਂ ਭੁੱਜਣ ਲਈ ਰੱਖ ਦਿੰਦੇ ਹਾਂ। ਹੁਣ 2 ਤੋਂ 3 ਮਿੰਟ ਹੋ ਚੁੱਕੇ ਹਨ, ਆਪਾਂ ਘੀਏ ਨੂੰ ਚੈੱਕ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਫਲੇਵਰ ਇਹਨਾਂ ਦਾ ਸਾਰੇ ਮਸਾਲਿਆਂ ਦਾ ਘੀਏ ਵਿੱਚ ਆ ਜਾਂਦਾ ਹੈ। ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਵਧੀਆ ਸਾਡੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਕੇ ਹੁਣ ਮੈਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੀ।
ਇੱਥੇ ਮੈਂ ਪਾਣੀ ਦਾ ਅੱਧਾ ਕੱਪ ਲੈ ਲਿੱਤਾ ਹੈ ਤੇ ਉਸ ਨੂੰ ਵੀ ਸਬਜ਼ੀ ਵਿੱਚ ਐਡ ਕਰ ਦਿੱਤਾ ਹੈ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਹਿਲਾ ਲੈਂਦੇ ਹਾਂ। ਯਕੀਨ ਮੰਨੋ, ਇਹ ਸਬਜ਼ੀ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਜਿਹੜਾ ਘੀਆ ਨਹੀਂ ਵੀ ਖਾਂਦੇ ਉਹ ਵੀ ਮੰਗ ਮੰਗ ਕੇ ਘੀਏ ਨੂੰ ਖਾਂਦੇ ਹਨ। ਤੇ ਹੁਣ ਆਪਾਂ ਲਿਡ ਲਗਾ ਕੇ ਇਸ ਨੂੰ 4 ਵਿਸਲਾਂ ਤੱਕ ਪੱਕਣ ਲਈ ਛੋੜ ਦਿੰਦੇ ਹਾਂ। ਘੀਏ ਦੀ ਸਬਜ਼ੀ ਪ੍ਰੈਸ਼ਰ ਕੁੱਕਰ ਵਿੱਚ ਜਲਦੀ ਵੀ ਬਣਦੀ ਹੈ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। 4 ਵਿਸਲਾਂ ਹੁਣ ਸਾਡੀਆਂ ਆ ਚੁੱਕੀਆਂ ਹਨ, ਪ੍ਰੈਸ਼ਰ ਵੀ ਰਿਲੀਜ਼ ਹੋ ਚੁੱਕਾ ਹੈ। ਹੁਣ ਆਪਾਂ ਢੱਕਣ ਨੂੰ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਇੱਥੇ ਘੀਏ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਰੰਗਤ ਵੀ ਦੇਖ ਸਕਦੇ ਹੋ। ਇਸ ਨੂੰ ਆਪਾਂ ਹਿਲਾ ਲੈਂਦੇ ਹਾਂ। ਬਹੁਤ ਹੀ ਪਰਫੈਕਟ ਸਬਜ਼ੀ ਇਹ ਬਣ ਕੇ ਤਿਆਰ ਹੋਈ ਹੈ। ਕੰਸਿਸਟੈਂਸੀ ਵੀ ਇਸ ਦੀ ਬਹੁਤ ਵਧੀਆ ਹੋਈ ਹੈ। ਥੋੜ੍ਹਾ ਜਿਹਾ ਆਪਾਂ ਘੀਏ ਨੂੰ ਇੱਥੇ ਹਲਕਾ ਜਿਹਾ ਮੈਸ਼ ਕਰ ਲੈਂਦੇ ਹਾਂ। ਤੁਸੀਂ ਸਬਜ਼ੀ ਦੇ ਟੈਕਸਚਰ ਨੂੰ ਵੀ ਦੇਖ ਸਕਦੇ ਹੋ। ਹੁਣ ਮੈਂ ਇੱਥੇ ਥੋੜ੍ਹਾ ਜਿਹਾ ਗਰਮ ਮਸਾਲੇ ਨੂੰ ਐਡ ਕਰ ਦਿੱਤਾ ਹੈ ਤੇ ਲਾਸਟ ਵਿੱਚ ਹੁਣ ਮੈਂ ਥੋੜ੍ਹੇ ਜਿਹੇ ਹਰੇ ਧਨੀਏ ਨਾਲ ਵੀ ਇਸ ਨੂੰ ਗਾਰਨਿਸ਼ ਕਰ ਲੈਂਦੀ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਆਪਾਂ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ। ਤੁਸੀਂ ਅਗਰ ਜ਼ਿਆਦਾ ਰਸੇਦਾਰ ਸਬਜ਼ੀ ਖਾਣੀ ਪਸੰਦ ਕਰਦੇ ਹੋ ਤਾਂ ਥੋੜ੍ਹਾ ਜਿਹਾ ਪਾਣੀ ਹੋਰ ਵੀ ਐਡ ਕਰ ਸਕਦੇ ਹੋ। ਸਾਡੀ ਸਬਜ਼ੀ ਬਣ ਕੇ ਹੁਣ ਸਰਵਿੰਗ ਲਈ ਬਿਲਕੁਲ ਤਿਆਰ ਹੋ ਚੁੱਕੀ ਹੈ। ਆਓ ਆਪਾਂ ਇਸ ਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਵੀ ਇਸ ਮੈਥਡ ਨਾਲ ਘੀਏ ਦੀ ਸਬਜ਼ੀ ਜ਼ਰੂਰ ਟਰਾਈ ਕਰਨਾ। ਪ੍ਰੈਸ਼ਰ ਕੁੱਕਰ ਵਿੱਚ ਇਹ ਜਲਦੀ ਦਾ ਬਣਦੀ ਹੈ। ਬਹੁਤ ਹੀ ਟੇਸਟੀ ਇਹ ਸਬਜ਼ੀ ਬਣ ਕੇ ਸਾਡੀ ਤਿਆਰ ਹੋਈ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।